ਤੁਸੀਂ ਦੱਸ ਰਹੇ ਹੋ ਵੀ ਬਹੁਤ ਸਾਰੇ ਲੋਕ ਤੁਹਾਡੇ ਕੋਲੇ ਆਉਂਦੇ ਆ ਵੀ ਅਸੀਂ ਜਿਹੜੇ ਹੈਗੇ ਆ ਵਿਆਹਾਂ ਦੇ ਉੱਤੇ, ਸ਼ਾਦੀਆਂ ਦੇ ਉੱਤੇ ਜਿਹੜੇ ਹੈਗੇ ਇਹ ਸੰਗੀਤ ਵਜਾਉਣਾ ਹੈ ਜਾਂ ਸਾਨੂੰ ਸਪੀਕਰ ਦਾ ਬੰਦੋਬਸਤ ਕਰਕੇ ਦਿਓ। ਉਹ ਜਿਹੜੇ ਲੋਕ ਹੈ ਪੁਰਾਣੀ ਉਮਰ ਦੇ, ਸਿਆਣੀ ਉਮਰ ਦੇ ਬੰਦੇ ਤੁਹਾਡੇ ਕੋਲ ਆਉਂਦੇ ਕਿ ਨਵੀਂ ਯੂਥ ਵੀ ਆਉਂਦੀ ਹੈ?
ਇੱਕ ਤਾਂ ਕੰਮ ਕਰਦਾ ਜੀ ਬਨਾਰਸੀ ਸਾਊਂਡ ਹੈ, ਅਤੇ ਇੱਕ ਆਪਣੇ ਹੈਗਾ ਇੱਥੇ ਜੈਤੋ ਤਾਰੀ ਵਾਲੇ ਦਾ ਭਤੀਜਾ ਜੀ, ਉਹਦੇ ਕੋਲੇ ਮਸ਼ੀਨਾਂ ਹੈਗੀਆਂ, ਉਹ ਵੀ ਲਾ ਕੇ ਆਉਂਦਾ ਜੀ।
ਹੂੰ ਹੂੰ
ਉਹਦੇ ਮੈਂ ਉਹਨੂੰ ਦੋ ਤਿੰਨ ਪ੍ਰੋਗਰਾਮ ਦਵਾਏ ਸੀਗੇ ਇੱਥੇ ਜੀ ਹੁਣੇ ਪਿੱਛੇ।
ਅੱਛਾ, ਇੱਥੇ।
ਹਾਂਜੀ ਹਾਂ, ਮੁੰਡਾ ਕੈਨੇਡਾ ਤੋਂ ਆਇਆ ਸੀਗਾ, ਉਹਦੇ ਲਾਏ ਆ, ਉਹਦੇ ਲਾ ਕੇ ਆਇਆ ਸੱਤ ਦਿਨ ਜੀ ਉਹ।
ਜਿਹੜਾ ਰਿਵਾਜ ਸ਼ੁਰੂ ਹੋਣ ਲੱਗਿਆ ਜਾਂ ਜਿਹੜਾ ਦੌਰ ਸ਼ੁਰੂ ਹੋਣ ਲੱਗਿਆ ਵੀ ਪੁਰਾਣੇ ਜਿਹੜੇ ਬਜ਼ੁਰਗ ਹੈ ਉਹ ਆਪਣੇ ਪੋਤਰਿਆਂ ਦੇ ਜਾਂ ਆਪਣੇ ਬੇਟਿਆਂ ਦੇ ਵਿਆਹ ਦੇ ਵਿਚਕਾਰ ਇਸ ਸੰਗੀਤ ਨੂੰ ਜਾਂ ਸਪੀਕਰਾਂ ਨੂੰ ਸ- ਲਾਉਣ ਨੂੰ ਤਰਜੀਹ ਦੇਣ ਲੱਗ ਪਏ ਆ, ਨਵੀਂ ਯੂਥ ਤੁਹਾਡੇ ਕੋਲ ਆਉਣ ਲੱਗ ਪਈ ਆ। ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜੀ ਅ, ਅਜੋਕੀ ਗੰਧਲੀ ਗਾਇਕੀ ਹੈਗੀ ਆ ਇਹ ਅ, ਮਤਲਬ ਆਪਦੇ ਅੰਤ ਵੱਲ ਜਿਹੜੀ ਹੈਗੀ ਉਹ ਵੱਧ ਰਹੀ ਹੈ, ਵੀ ਪੁਰਾਣਾ ਸੰਗੀਤ ਜਿਹੜਾ ਹੈਗਾ ਫੇਰ ਉਹਦਾ ਇੱਕ ਦੌਰ ਆਉਣ ਵਾਲਾ ਹੈ, ਉਮੀਦ ਕੀਤੀ ਜਾ ਸਕਦੀ ਹੈ?
ਹਾਂਜੀ।
Nabar Bande ਚੈਨਲ ਦੇ ਵਿਹੜੇ ਤੁਹਾਡਾ ਸਵਾਗਤ ਹੈ। ਦੋਸਤੋ, ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਅਜੀਬ ਕਿਸਮ ਦਾ ਸ਼ੌਕ ਰੱਖਣ ਵਾਲੇ ਅੱਜ ਇੱਕ ਉਸ ਹੁਨਰਮੰਦ ਵਿਅਕਤੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਉੱਨੀ ਸੌ ਅੱਸੀ ਤੋਂ ਲੈ ਕੇ ਲਗਾਤਾਰ ਆਪਣੇ ਸ਼ੌਕ ਨੂੰ ਪੂਰਾ ਕਰਨ ਵਾਸਤੇ ਲੱਖਾਂ ਰੁਪਈਆ ਖਰਚ ਕਰ ਦਿੱਤਾ। ਕਿਵੇਂ ਇਹਨਾਂ ਨੂੰ ਪਤਾ ਲੱਗਿਆ ਕਿ ਜਿਹੜੀ ਮਨ ਦੀ ਸ਼ਾਂਤੀ ਹੈ ਉਹ ਪਹਾੜਾਂ ਦੇ ਵਿੱਚ ਸੱਜੇ ਖੱਬੇ ਭਟਕਣ ਦੇ ਨਾਲ ਨਹੀਂ ਮਿਲਦੀ, ਉਹ ਆਪਣੇ ਮਨ ਦਾ ਸ਼ੌਕ ਪੂਰਾ ਕਰਨ ਦੇ ਨਾਲ ਮਿਲਦੀ ਹੈ। ਸੋ ਅਜੀਬ ਕਿਸਮ ਦਾ ਸ਼ੌਕ, ਜਿਹੜੇ ਪੱਥਰ ਦੇ ਤਵੇ ਜਿਨ੍ਹਾਂ ਨੇ ਰੱਖੇ ਹੋਏ ਆ, ਕੈਸਟਾਂ ਰੱਖੀਆਂ ਹੋਈਆਂ, ਇੰਗਲੈਂਡ ਦੀਆਂ ਉੱਨੀ ਸੌ ਉੱਨੀ ਦੀਆਂ ਮਸ਼ੀਨਾਂ ਰੱਖੀਆਂ ਹੋਈਆਂ, ਹਰ ਕਿਸਮ ਦੇ ਵੀ ਸੀ ਆਰ ਇਹਨਾਂ ਕੋਲੇ ਆ, ਸਪੀਕਰ ਇਹਨਾਂ ਕੋਲੇ ਆ, ਤਵੇ ਪੱਥਰ ਦੇ ਇਹਨਾਂ ਕੋਲੇ ਆ, ਕੈਸਟਾਂ ਇਹਨਾਂ ਕੋਲੇ ਆ, E P record, L P record, S seven. ਸਵਾਗਤ ਕਰਦੇ ਹਾਂ ਗੁਰਬਾਜ ਬਰਾੜ ਉਦੇ ਕਰਨ ਦਾ। ਅ, ਬਰਾੜ ਸਾਹਿਬ, nabar bande ਚੈਨਲ ਦੇ ਵਿਹੜੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। Nabar Bande ਚੈਨਲ ਦੇ ਸਾਰੀ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੱਥੇ ਆ ਕੇ ਮੇਰੇ ਜਿਹੇ ਨਿਮਾਣੇ ਬੰਦੇ ਨੂੰ ਇਹ ਟਾਈਮ ਦਿੱਤਾ ਅਤੇ ਇਹਦੇ ਬਾਰੇ ਇਹਨਾਂ ਨੇ ਮੈਨੂੰ ਲੋਕਾਂ ਦੇ ਸਾਹਮਣੇ ਆਉਣ ਦਾ ਮੌਕਾ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਹਾਂ ਜੀ ਸਾਰੇ ਦਰਸ਼ਕਾਂ ਦਾ ਅਤੇ nabar bande ਚੈਨਲ ਦਾ।
ਬਰਾੜ ਸਾਹਿਬ, ਇਹ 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 ਹਵਾਲਾ ਸ਼ੌਕ ਕਦੋਂ ਕੁ ਲੱਗ ਗਿਆ ਤੇ ਕਿਉਂ ਲੱਗ ਗਿਆ?
ਇਹ ਨਾ ਜੀ ਛੋਟੇ ਹੁੰਦਿਆਂ ਤੋਂ ਪਹਿਲਾਂ ਜਦੋਂ ਵੇਂਹਦੇ ਸੀ ਸਪੀਕਰ ਚੱਲਦੇ ਸੀ, ਪਹਿਲਾਂ ਵਿਆਹਾਂ 'ਤੇ ਚੱਲਦੇ ਹੁੰਦੇ ਸੀ।
ਜੀ।
ਹਾਂਜੀ ਹਾਂ, ਉਦੋਂ ਬਨੇਰਿਆਂ 'ਤੇ ਲੱਗੇ ਵੇਖਣੇ ਅਤੇ ਕੋਲੇ ਬੈਠੇ ਰਹਿਣਾ, ਵੇਖਣਾ ਵੀ ਇਹ ਕੀ ਚੀਜ਼ ਆ, ਚਾਬੀ ਦੇ ਕੇ ਜਦੋਂ ਚਲਾਉਂਦਾ ਸੀ ਉਹ।
ਹੂੰ
ਇੱਥੋਂ ਹੀ ਬਸ ਹੌਲੀ ਹੌਲੀ ਸ਼ੌਂਕ ਪੈ ਗਿਆ, ਸ਼ੌਂਕ ਪੈ ਗਿਆ ਅਤੇ ਫਿਰ ਹੌਲੀ ਹੌਲੀ ਰਿਕਾਰਡ ਇਕੱਠੇ ਪਹਿਲਾਂ ਪੱਥਰ ਦੇ ਹੋ ਗਏ ਜੀ, ਫਿਰ ਹੌਲੀ ਹੌਲੀ ਲਿਆਉਂਦੇ ਲਿਆਉਂਦੇ ਇਸ ਕੰਮ ਨਹੀਂ ਵੱਧ ਗਏ ਜੀ। ਹੌਲੀ ਹੌਲੀ ਮਸ਼ੀਨਾਂ ਜਿਵੇਂ ਇਕੱਠੀਆਂ ਕਰਨ ਲੱਗ ਪਏ ਅਤੇ ਇੱਥੋਂ ਹੀ ਬਸ ਸ਼ੌਂਕ ਪੈ ਗਿਆ ਜੀ ਅਤੇ
ਬਹੁਤ ਖੂਬਸੂਰਤ, ਬਹੁਤ ਅੱਛਾ ਸ਼ੌਕ ਹੈ ਤੁਹਾਡਾ। ਜਦੋਂ ਤੁਸੀਂ ਬਾਰਡਰ ਏਰੀਆ 'ਚ ਜਾਂਦੇ ਹੋ ਤੇ ਉੱਥੇ ਅੱਜ ਵੀ ਰਿਵਾਜ ਹੈ ਸਪੀਕਰਾਂ ਦਾ ਜਾਂ ਉਹਨਾਂ ਨੇ ਸਮਾਨ ਹੀ ਸੰਭਾਲ ਕੇ ਰੱਖਿਆ ਹੋਇਆ?
ਨਹੀਂ, ਉੱਥੇ ਲਾਉਂਦੇ ਆ ਜੀ, ਕੁਛ ਮੇਲੇ ਲੱਗਦੇ ਆ ਬਾਰਡਰ ਏਰੀਏ 'ਚ, ਉੱਥੇ ਉਹ ਉਹਨਾਂ ਕੋਲ ਸਪੀਕਰ ਹੈਗੇ ਆ, ਸ਼ੌਂਕ ਹੈਗਾ ਉਹਨਾਂ ਨੂੰ, ਉਹ ਲਾਉਂਦੇ ਆ ਜੀ, ਇੱਕ ਦੂਜੇ ਨਹੀਂ ਕਰਕੇ ਉੱਚੀ ਉੱਚੀ ਆਵਾਜ਼ ਉੱਤੇ ਚਲਾਉਂਦੇ ਆ, ਮੇਲਾ ਲਾਉਂਦੇ ਆ ਜੀ।
ਅੱਛਾ, ਬਹੁਤ ਅੱਛਾ,
ਹਾਂਜੀ ਹਾਂ, ਬਹੁਤ ਉੱਚੀ ਉੱਚੀ ਲਾਉਂਦੇ ਆ ਜੀ, ਵੀ ਕਿਹਦਾ ਜ਼ਿਆਦਾ, ਜਿਹੜਾ ਜਿੱਤ ਗਿਆ ਵੀ ਆਵਾਜ਼ ਦੂਜੇ ਪਿੰਡ ਤੱਕ ਜਾਂਦੀ, ਉੱਥੇ ਖੜ੍ਹ ਕੇ ਸੁਣਦੇ ਆ ਵੀ ਫਲਾਨੇ ਨੇ ਆਹ ਰਿਕਾਰਡ ਲਾਇਆ ਸੀਗਾ, ਅਤੇ ਫਿਰ ਉਹਨੂੰ ਇਨਾਮ ਦਿੰਦੇ ਆ।
ਬਹੁਤ ਅੱਛਾ।
ਹਾਂਜੀ ਹਾਂ, ਉਹ ਪੁਰਾਣੇ ਲਾਉਂਦੇ ਆ ਜੀ ਬੜੇ, ਉੱਥੋਂ ਫਿਰ ਉਹਨਾਂ ਕੋਲ ਵੀ ਜਾਈਦਾ, ਉੱਥੇ ਵੇਖੀਦਾ ਕੁਛ ਰਿਕਾਰਡ ਉੱਥੋਂ ਲੈ ਆਈਦੇ, ਕੋਈ ਮਿਲ ਜਾਂਦੇ ਉਹਨਾਂ ਕੋਲੇ, ਡਬਲ ਡਬਲ ਹੁੰਦੇ ਆ, ਉੱਥੇ ਵੀ ਜਾਈਦਾ। ਪਰ ਸ਼ੌਂਕ ਉਹਨਾਂ ਨੂੰ ਹਜੇ ਵੀ ਹੈਗਾ ਜੀ। ਹੁਣ ਤਾਂ ਆਪਣੇ ਵੀ ਹੈਗਾ ਜੀ, ਇੱਥੇ ਵੀ ਪੈ ਗਿਆ ਸ਼ੌਂਕ। ਮੈਂ ਤਾਂ ਆਪ ਜੀ ਆਪਦੇ ਲੜਕੇ ਦਾ ਵਿਆਹ ਕੀਤਾ ਸੀਗਾ ਅਤੇ ਸੱਤ ਦਿਨ ਲਾਇਆ, ਮੈਂ ਬਾਘੇ ਪੁਰਾਣੇ ਤੋਂ ਲਿਆਂਦਾ ਸੀਗਾ ਜੀ, ਬਨਾਰਸੀ ਸਾਊਂਡ ਵਾਲੇ ਤੋਂ।
ਅੱਛਾ, ਸਪੀਕਰ ਲਾਏ?
ਹਾਂਜੀ ਹਾਂ, ਹਾਂਜੀ ਹਾਂ, ਸਪੀਕਰ ਲਾਏ ਸੀਗੇ ਜੀ, ਸੱਤ ਦਿਨ ਚੱਲੀ ਗਿਆ, ਮਨਜ਼ੂਰੀ ਲੈ ਕੇ ਸਪੈਸ਼ਲ ਮੈਂ ਸੱਤ ਦਿਨ ਲਾਇਆ ਸੀਗਾ ਜੀ ਜਦੋਂ।
ਓਏ ਹੋਏ ਹੋਏ, ਕਮਾਲ ਦੀ ਗੱਲ, ਅਜੀਬ ਸ਼ੌਕ ਹੈ।
ਹਾਂਜੀ ਹਾਂ ਜੀ, ਬਸ ਜੀ ਐਵੇਂ ਆ, ਚੇਚਕ ਲੱਗੀ ਸੀ ਉਦੋਂ ਫਿਰ ਲਾ ਲਿਆ, ਫਿਰ ਬਹੁਤ ਵਧੀਆ ਲੱਗਿਆ। ਲੋਕਾਂ ਨੇ ਬਹੁਤ ਆਉਂਦੇ ਸੀ ਜੀ, ਸੁਣਨ ਆਉਂਦੇ ਸੀ ਇੱਥੇ, ਸੁਬਾਹ ਸ਼ਾਮ ਆਉਣਾ ਲੋਕਾਂ ਨੇ ਸੁਣਨ ਆਉਣਾ, ਉਹਨਾਂ ਨਾਲ ਫਿਰ ਨਾਲੇ ਆਪ ਦਾ ਮਨੋਰੰਜਨ ਹੋ ਜਾਂਦਾ ਸੀ, ਘਰ ਦਾ ਵਿਆਹ ਸੀਗਾ ਜੀ, ਅਤੇ ਵਿੱਚੇ ਉਹਨਾਂ ਨੂੰ ਕੋਈ ਚਲੋ ਚਾਹ ਪਾਣੀ ਪਿਆ ਦਈਦਾ ਸੀਗਾ। ਸ਼ਾਮ ਨੂੰ ਬਹੁਤ ਆਉਂਦੇ ਸੀਗੇ ਜੀ ਲੋਕ। ਇਹ ਤਾਂ ਹਜੇ ਵੀ ਲੋਕ ਚਾਹੁੰਦੇ ਆ ਇਸ ਚੀਜ਼ ਨੂੰ।
ਬਰਾੜ ਸਾਹਿਬ, ਇਹ ਜਿਹੜਾ ਸਮਾਨ ਹੈ ਇਹ ਤੁਹਾਡੇ ਕੋਲੇ ਕੀ ਕੀ ਹੈ ਜਿਹੜਾ ਤੁਹਾਡੀ ਇਸ ਇਸ ਲਾਇਬ੍ਰੇਰੀ ਦੇ ਵਿੱਚ ਹੈ, ਸੰਗ੍ਰਹਿ ਦੇ ਵਿੱਚ ਹੈ, ਕੀ ਕਿਹੜਾ ਕਿਹੜਾ ਸਮਾਨ ਹੈ ਜਿਹੜਾ ਤੁਸੀਂ ਇੱਥੇ ਰੱਖਿਆ ਹੋਇਆ?
ਇੱਥੇ ਜੀ ਸਾਰੇ ਹੈਗੇ ਜੀ, ਮਸ਼ੀਨਾਂ ਹੈਗੀਆਂ, ਗ੍ਰਾਮੋਫੋਨ ਹੈਗੀਆਂ ਅਤੇ ਚਾਬੀ ਵਾਲੀਆਂ ਮਸ਼ੀਨਾਂ ਹੈਗੀਆਂ ਜੀ, ਅਤੇ ਦੂਜੀਆਂ ਇਲੈਕਟ੍ਰੋਨਿਕ ਹੈਗੀਆਂ ਵੀਹ ਪੱਚੀ ਦੇ ਗੇਟ ਦੇ ਵਿੱਚ, ਅਤੇ ਬਾਕੀ ਦਾ ਆਪਣੇ ਕੋਲ ਵੀ ਸੀ ਆਰ ਹੈ ਜੀ, ਕੈਸਟਾਂ ਬਣੀਆਂ ਉਹਨਾਂ ਦੀਆਂ, ਵੀ ਸੀ ਆਰ ਦੀਆਂ ਕੈਸਟਾਂ ਵੀ ਪਈਆਂ, ਡੈਕ ਪਏ ਆ, ਉਹ ਤੋਂ ਬਾਅਦ ਡੈਕ ਆਏ ਸੀ, ਟੇਪਾਂ ਆਈਆਂ, ਟੇਪਾਂ ਪਈਆਂ, ਟੈਲੀਵਿਜ਼ਨ ਪਏ ਆ ਜੀ ਸ਼ਟਰ ਵਾਲੇ, ਜੋ ਪੁਰਾਣੇ ਚੱਲਦੇ ਨੇ ਟਿਊਬਾਂ ਵਾਲੇ।
ਹਾਂ, ਬਲੈਕ ਐਂਡ ਵਾਈਟ ਚੱਲਦੇ ਸੀ।
ਹਾਂਜੀ ਹਾਂ ਹਾਂ, ਟਿਊਬਾਂ ਵਾਲਾ ਚੱਲਦਾ ਸੀ, ਉਹ ਵੀ ਹੈਗਾ ਜੀ ਉੱਤੇ ਪਿਆ ਹੋਇਆ, ਤੁਹਾਨੂੰ ਦਿਖਾਵਾਂਗੇ ਮਗਰੋਂ। ਸਭ ਕੁਛ ਹੈਗਾ ਜੀ ਆਪਣੇ ਕੋਲੇ। ਬਾਕੀ ਦਾ ਜੀ ਆਹ ਲਾਲਟਨਾਂ, ਜੋ ਵੀ ਚੀਜ਼ ਮਿਲਦੀ ਆ ਉਹ ਸਾਂਭ ਕੇ ਰੱਖੇ ਜੀ, ਜਿਵੇਂ ਪੁਰਾਣੀਆਂ ਪ੍ਰੈਸਾਂ ਜੀ, ਇੱਧਰ ਪ੍ਰੈਸ ਵੀ ਪਈ ਆਪਣੇ ਕੋਲੇ ਪਿੱਛੇ।
ਅੱਛਾ ਅੱਛਾ, ਬਹੁਤ ਅੱਛਾ।
ਹਾਂਜੀ ਹਾਂ, ਤੁਹਾਨੂੰ ਵੀ ਦਿਖਾਵਾਂਗੇ, ਵੱਟੇ ਵੀ ਹੈ, ਜੋ ਚੀਜ਼ ਮਿਲ ਗਈ ਜੀ ਪੁਰਾਣਾ, ਉਹਦਾ ਬਸ ਇੱਕ ਸ਼ੌਂਕ ਹੀ ਹੈ ਜੀ ਵੀ ਆਪਣੇ ਕੋਲੇ ਹੋਵੇ ਘਰੇ।
ਪੁਰਾਣੇ ਟਿਊਬ ਟਿਊਬਾਂ ਵਾਲੇ ਰੇਡੀਓ ਆਉਂਦੇ ਹੁੰਦੇ ਸੀ, ਉਹ ਵੀ ਤੁਹਾਡੀ ਲਾਇਬ੍ਰੇਰੀ 'ਚ ਮੌਜੂਦ ਆ?
ਹਾਂਜੀ ਹਾਂਜੀ ਹਾਂਜੀ, ਟਿਊਬਾਂ ਵਾਲਾ ਹੈਗਾ ਜੀ, ਉਹਦਾ ਲਾਇਸੈਂਸ ਵੀ ਬਕਾਇਦਾ ਹੈਗਾ, ਇੱਥੇ ਪਿਆ ਬੁੱਚ ਦਾ ਜੀ, ਉੱਨੀ ਸੌ ਸੱਠ ਦਾ ਹੈਗਾ ਜੀ ਉਹ, ਹਾਂਜੀ ਸੱਠ ਕੁ ਦਾ, ਅਤੇ ਉਹਦੇ ਤਕਰੀਬਨ ਉਹਦਾ ਲਾਇਸੈਂਸ ਵੀ ਹੈਗਾ, ਉਹਦਾ ਲਾਇਸੈਂਸ ਮਿਲਦਾ ਹੁੰਦਾ ਸੀਗਾ। ਟਿਊਬਾਂ ਵਾਲੇ ਰੇਡੀਓ ਵੀ ਹੈਗੇ ਆ, ਚੱਲਦੇ ਹਾਲਤ 'ਚ ਹੈਗੇ ਆ ਜੀ ਸਾਰੇ, ਇਹ ਨਹੀਂ ਵੀ ਕੋਈ ਖੜ੍ਹੀ ਚੀਜ਼ ਹੈ। ਬਾਕੀ ਦੀਆਂ ਜੋ ਮਸ਼ੀਨਾਂ ਸਭ ਚੱਲਦੀਆਂ ਜੀ।
ਰੇਡੀਓ ਦੇ ਲਾਇਸੈਂਸ ਜਿਹੜੇ ਹੈਗੇ ਆ, ਅ, ਤੁਸੀਂ ਦੱਸ ਰਹੇ ਹੋ ਟੈਲੀਵਿਜ਼ਨ ਦੇ ਲਾਇਸੈਂਸ ਤਾਂ ਮੈਂ ਸੁਣਿਆ ਸੀਗਾ, ਪਰ ਰੇਡੀਓ ਦੇ ਲਾਇਸੈਂਸ ਵੀ ਬਣਦੇ ਸੀਗੇ?
ਹਾਂਜੀ ਹਾਂਜੀ ਹਾਂਜੀ, ਹੈਗਾ ਜੀ ਆਪਣੇ ਕੋਲੇ ਬਿਲਕੁਲ, ਉਹ ਲਾਇਸੈਂਸ ਆਪਣੇ ਕੋਲ ਹੈਗਾ।
ਕਦੀ ਤਵੱਕੋਂ ਕਰਦੇ ਹੋ, ਕਦੀ ਉਮੀਦ ਕਰਦੇ ਹੋ, ਕਦੀ ਸੋਚਿਆ, ਕਦੀ ਸੁਪਨਾ ਆਇਆ ਇਸ ਗੱਲ ਦਾ ਕਿ ਇਹ ਜਿਹੜਾ ਹੈਗਾ ਪੱਥਰ ਦੇ ਤਵੇ ਵਾਲਾ ਯੁੱਗ ਹੈ ਜਾਂ ਪੰਜਾਬੀ ਸੰਗੀਤ ਹੈ ਜਿਹੜਾ ਪੰਜਾਬੀ ਸੰਗੀਤ ਦੀ ਇੰਡਸਟਰੀ ਹੈ, ਇਹ ਦੁਬਾਰਾ ਕਦੇ ਪੱਥਰ ਦੇ ਤਵਿਆਂ ਦੇ ਵਿੱਚ ਜਾਂ ਪਲਾਸਟਿਕ ਦੇ ਤਵਿਆਂ ਦੇ ਵਿੱਚ ਦੁਬਾਰਾ ਕਦੇ ਅ, ਹੋਂਦ ਵਿੱਚ ਆ ਸਕਦਾ ਹੈ?
ਦੇਖੋ ਜੀ, ਜਿੰਨਾ ਹੁਣ ਇਹਦਾ ਲੋਕਾਂ 'ਚ ਪਿਆਰ ਹੈਗਾ, ਇਸ ਹਿਸਾਬ ਨਾਲ ਤਾਂ ਹੁਣ ਵਿਆਹ ਸ਼ਾਦੀਆਂ ਵਾਲੇ ਆਉਂਦੇ ਜੀ, ਬੜੇ ਮੇਰੇ ਕੋਲ ਪੁੱਛਣ ਆਉਂਦੇ ਵੀ ਅਸੀਂ ਲਵਾਉਣਾ ਹੈ, ਵੀ ਅੱਜ ਚਾਹੀਦਾ ਪੁਰਾਣੇ ਸੱਭਿਆਚਾਰਕ ਤੋਂ ਲੋਕ ਆਉਂਦੇ ਜਾਂਦੇ ਆ। ਸ਼ਾਇਦ ਹੋ ਸਕਦਾ ਜੀ ਕਦੇ ਕੋਈ ਇਹੋ ਜਿਹਾ ਕੋਈ ਜਾਗੇ ਸੰਗੀਤ ਪ੍ਰੇਮੀ, ਕੋਈ ਪੁਰਾਣੇ ਦੁਬਾਰਾ ਕੱਢਦੇ, ਪਰ ਨਵੇਂ ਰਿਕਾਰਡਾਂ 'ਤੇ ਤਾਂ ਨਹੀਂ ਇਹ ਚੱਲਣੇ ਜੀ। ਜਿਹੜੇ ਹੁਣ ਆਪਣੇ ਨਵੇਂ ਗੀਤ ਆਉਂਦੇ ਆ ਉਹਨਾਂ 'ਤੇ ਤਾਂ ਨਹੀਂ, ਜਿਹੜੇ ਪੁਰਾਣੇ ਰਿਕਾਰਡ ਆ ਨਾ ਜੀ, ਉਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ। ਇਹ ਉਹਨਾਂ ਵਾਸਤੇ ਜਿਹੜੇ ਸਦਾਬਹਾਰ ਚੱਲਣ ਵਾਲੇ, ਜਿਹੜਾ ਚਾਰ ਦਿਨਾਂ 'ਚ ਖਤਮ ਹੋ ਗਿਆ ਜੀ, ਐਡਾ ਮਹਿੰਗਾ ਬਣਾਇਆ ਫਿਰ ਕਿੱਥੋਂ ਚੱਲੂਗਾ ਉਹ। ਇਸੇ ਕਰਕੇ ਆਪਾਂ ਕਹਿੰਦੇ ਹਾਂ ਵੀ ਠੀਕ ਆ, ਕੋਈ ਜਿਹੜੇ ਪੁਰਾਣੇ ਰਿਕਾਰਡ ਆ ਉਹਨਾਂ ਨੂੰ ਕੋਈ ਨਵਾਂ ਸਾਂਭਣ ਵਾਲਾ, ਕੋਈ ਨਵੀਂ ਕੰਪਨੀ ਲੱਗੇ, ਉਹਨਾਂ ਨੂੰ ਦੁਬਾਰਾ ਕਰਕੇ ਭੇਜਣ ਜੀ ਰਿਕਾਰਡ।
ਭਾਈ ਗੁਰਬਾਜ, ਜੇ ਇਹ ਮਤਲਬ ਦੁਬਾਰਾ ਸੰਗੀਤ ਸਾਹਮਣੇ ਵੀ ਆਉਂਦਾ ਹੈ, ਪੁਰਾਣਾ ਸੰਗੀਤ ਹੈ, ਪੁਰਾਣੇ ਸੰਗੀਤ ਦੇ ਵਿੱਚ ਜਿਹੜੀ ਹੈਗੀ ਆ ਸੱਭਿਆਚਾਰ ਦੀ ਗੱਲ ਕੀਤੀ ਗਈ ਹੈ, ਰਿਸ਼ਤਿਆਂ ਦੀ ਗੱਲ ਕੀਤੀ ਗਈ ਹੈ, ਲੋਕ ਕਥਾਵਾਂ ਦੀ ਗੱਲ ਕੀਤੀ ਗਈ ਹੈ, ਸਾਡੇ ਇਤਿਹਾਸਕ ਵਿਰਸੇ ਦੀਆਂ ਗੱਲਾਂ ਕੀਤੀਆਂ ਗਈਆਂ ਨੇ। ਉਹ ਗੀਤ ਜਿਹੜੇ ਆ ਆਮ ਲੋਕਾਂ ਦੇ ਗੀਤ ਹੈ। ਉਹ ਜਦੋਂ ਵੀ ਕੋਈ ਬੰਦਾ ਗੀਤ ਸੁਣਦਾ ਹੈ, ਉਹਨੂੰ ਐਂ ਲੱਗਦਾ ਜਿਵੇਂ ਮੇਰੀ ਗੱਲ ਹੋ ਰਹੀ ਹੈ। ਹਰ ਬੰਦੇ ਨੂੰ ਐਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਮੇਰੇ ਪਰਿਵਾਰ ਦੀ, ਮੇਰੇ ਰਿਸ਼ਤੇਦਾਰਾਂ ਦੀ, ਮੇਰੇ ਆਂਢ ਦੀ, ਮੇਰੇ ਗੁਆਂਢ ਦੀ, ਭੈਣਾਂ ਦੀਆਂ, ਭਰਜਾਈਆਂ ਦੇ, ਚਾਚੀਆਂ ਤਾਈਆਂ ਦੇ ਰਿਸ਼ਤੇ ਸੀਗੇ। ਹੁਣ ਤਾਂ ਰਿਸ਼ਤੇ ਹੀ ਮਨਫੀ ਹੋ ਗਏ। ਹੁਣ ਰਿਸ਼ਤੇ ਨਾ ਤੂੰ ਨਾ ਤਾਂ ਹੁਣ ਕੋਈ ਭਰਾ ਦਾ ਰਿਸ਼ਤਾ ਰਿਹਾ, ਨਾ ਹੁਣ ਕੋਈ ਭਰਜਾਈ ਦਾ ਰਿਸ਼ਤਾ ਰਿਹਾ, ਨਾ ਕੋਈ ਮਾਸੀ ਦਾ ਰਿਸ਼ਤਾ ਰਿਹਾ। ਅਤੇ ਜੇ ਆਉਣ ਵਾਲਾ ਸੰਗੀਤ ਸਮੇਂ ਦੇ ਵਿੱਚ ਜਿਹੜਾ ਸੰਗੀਤ ਹੈ ਉਹ ਉਹ ਜੇ ਸਾਹਮਣੇ ਵੀ ਆਉਂਦਾ ਹੈ, ਪੁਰਾਣਾ ਸੰਗੀਤ ਤਾਂ ਕੋਈ ਸ਼ੱਕ ਨਹੀਂ ਕਿ ਪੁਰਾਣਾ ਸੰਗੀਤ ਹੀ ਜਿਹੜਾ ਹੈਗਾ ਉਹਨੂੰ ਲੋਕ ਪਿਆਰ ਕਰਦੇ ਆ। ਜੇ ਕਿਤੇ ਇਹ ਕੰਪਨੀਆਂ ਦੁਬਾਰਾ ਹੋਂਦ ਵਿੱਚ ਆਉਂਦੀਆਂ ਨੇ ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਜਿਹੜੇ ਪੁਰਾਣੇ ਅੱਜ ਤੱਕ ਦੇ ਪ- ਪੁਰਾਣੇ ਤਵੇ ਨੇ, ਇਹਨਾਂ ਤਵਿਆਂ ਨੂੰ ਹੀ ਨਵਾਂ ਰੂਪ ਦਿੱਤਾ ਜਾਊਗਾ, ਜਾਂ ਜਿਹੜਾ ਹੈਗਾ ਪੰਜਾਬੀ ਸੰਗੀਤ ਦਾ ਮੁਹਾਂਦਰਾ ਹੀ ਇਸ ਕਿਸਮ ਦਾ ਹੋ ਜਾਵੇ ਕਿ ਰਿਸ਼ਤਿਆਂ ਦੀ ਗੱਲ ਹੋਣ ਲੱਗ ਪਵੇ, ਤਾਂ ਉਹ ਗੀਤ ਜਿਹੜੇ ਹੈਗੇ ਆ ਉਹ ਦੁਬਾਰਾ ਹੋਂਦ ਵਿੱਚ ਆਉਣਗੇ?
ਹਾਂਜੀ, ਇਹ ਤਾਂ ਦੇਖੋ ਜੀ, ਜਿਹੜੇ ਪੁਰਾਣੇ ਗੀਤ ਸੀ ਉਹਨਾਂ 'ਚ ਬਹੁਤ ਕੁਛ ਸਿੱਖਣ ਨੂੰ ਮਿਲਦਾ ਸੀ ਆਪਾਂ ਨੂੰ। ਬਹੁਤ ਵਧੀਆ ਵਧੀਆ ਇਹੋ ਜਿਹੇ ਉਹਨਾਂ ਦੇ ਵਿੱਚ ਮੁਹਾਵਰੇ ਹੁੰਦੇ ਸੀ, ਜੋ ਦੀਦਾਰ ਸੰਧੂ ਸਾਹਿਬ ਦੇ ਸੁਣੀਏ ਆਪਾਂ, ਬਹੁਤ ਡੂੰਘੇ ਗੀਤ ਸੀ। ਪਰ ਜੋ ਅੱਜ ਕੱਲ੍ਹ ਦੇ ਆਪਾਂ ਸੁਣਦੇ ਹਾਂ, ਉਹਦੇ 'ਚ ਤਾਂ ਆਪਾਂ ਨੂੰ ਇਹੋ ਜਿਹਾ ਜੋਸ਼ ਹੀ ਆਉਂਦਾ ਵੀ ਉਹਨੂੰ ਮਾਰ ਦਈਏ, ਆਹ ਕਰ ਲਈਏ, ਹਥਿਆਰ ਚੱਕ ਲਈਏ ਜੀ। ਅਤੇ ਉਹਦੇ ਵਿੱਚ ਵਾਕਿਆ ਤੁਹਾਡੀ ਗੱਲ ਠੀਕ ਹੈ ਜੀ, ਜੋ ਸੱਭਿਆਚਾਰਕ ਸੀ ਨਾ ਜੀ, ਉਹ ਬਹੁਤ ਕੁਛ ਝਲਕਦਾ ਸੀਗਾ ਉਹ ਗੀਤਾਂ 'ਚ, ਬੜਾ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ ਸੀ। ਭੈਣ ਭਰਾ ਦਾ ਰਿਸ਼ਤਾ, ਦਿਓਰ ਭਰਜਾਈ ਦਾ, ਅਤੇ ਹਰ ਇੱਕ ਕੁਛ ਸੀਗਾ ਜੀ ਉਹਦੇ ਵਿੱਚ। ਮਾਂ ਬਾਰੇ ਵੀ ਲਿਖਿਆ, ਮਾਂ ਪੁੱਤ ਬਾਰੇ ਵੀ, ਹਰ ਇੱਕ ਚੀਜ਼ਾਂ ਸੀਗੀਆਂ ਜੀ। ਪਰ ਦੇਖੋ ਜੀ, ਜੇ ਇਸ ਇਹੀ ਸੰਗੀਤ ਹੁਣ ਦੁਬਾਰਾ ਜਿਵੇਂ ਉਵੇਂ ਆ ਜੀ, ਗਾਣਾ ਜਿਹੜਾ ਚੱਲਦਾ ਸੀਗਾ ਉਹ ਬਹੁਤ ਵਧੀਆ ਚੀਜ਼ ਸੀ, ਇੱਕ ਨੋਕ ਝੋਕ ਹੁੰਦੀ ਸੀ ਦੋ ਜਣਿਆਂ ਦੀ। ਉਹ ਜੇ ਚੱਲਣ ਅਤੇ ਅੱਜ ਦੇ ਕਲਾਕਾਰ ਵੀ ਜੇ ਉਸ ਹਿਸਾਬ ਨਾਲ ਲਿਖਣ ਤਾਂ ਕਰਨ ਤਾਂ ਜੀ ਚੱਲ ਸਕਦੇ ਆ। ਅਤੇ ਵੈਸੇ ਜੇ ਇਹਨਾਂ 'ਚ ਵੇਖੀਏ ਅੱਜ ਕੱਲ੍ਹ ਦੇ ਨਵਿਆਂ 'ਚ ਤਾਂ ਕੁਛ ਨਹੀਂ ਗਾ ਜੀ। ਇਹਨਾਂ 'ਚ ਤਾਂ ਇਹੀ ਆ, ਆਪਣੇ ਜੋ ਮੁੰਡੇ ਆ ਵੇਖ ਕੇ ਇਹਨਾਂ ਨੂੰ ਇਸ ਕੰਮ 'ਤੇ ਹੋ ਜਾਂਦੇ ਆ ਜੀ। ਕਈਆਂ ਨੇ ਤਾਂ ਇਹੀ ਰੱਖਿਆ ਜੀ, ਉਹ ਆ ਗਿਆ ਜੀ ਚਾਂਦੀ ਦੀ ਡੱਬੀ 'ਚ ਅਫੀਮ ਆ, ਉਹ ਐਵੇਂ ਹੀ ਜੇਬਾਂ 'ਚ ਪਾਈ ਫਿਰਦੇ ਜੀ ਪਾ ਕੇ। ਹਾਂਜੀ ਹਾਂ, ਅੱਜ ਕੱਲ੍ਹ ਇਹ ਹੋ ਗਿਆ ਜੀ, ਗਾਣਿਆਂ ਨੂੰ ਵੇਖ ਕੇ ਨਾ ਇਹ ਜ਼ਿਆਦਾ ਇਸ ਕੰਮ ਨਹੀਂ ਹੋ ਗਏ ਲੋਕ। ਇਹ ਤਾਂ ਵੈਸੇ ਕਲਾਕਾਰਾਂ ਨੂੰ ਵੀ ਚਾਹੀਦਾ ਵੀ ਕੋਈ ਚੱਜ ਦਾ ਲਿਖੀਏ, ਵਧੀਆ ਜੋ ਲਿਖਣ, ਕੋਈ ਚੰਗਾ ਆਪਾਂ ਨੂੰ ਲੱਗੇ, ਕੋਈ ਆਪਾਂ ਨੂੰ ਸੱਭਿਆਚਾਰਕ ਸੇਧ ਉਹਦੇ 'ਚੋਂ ਮਿਲੇ। ਆਪਾਂ ਤਾਂ ਇਹੀ ਕਰਦੇ ਹਾਂ ਜੀ। ਜੇ ਦੇਖੋ ਹੁਣ ਜੇ ਪੁਰਾਣੇ ਦੌਰ ਵਾਲੇ ਗੀਤ ਆ ਜੀ, ਜੇ ਸੁਣ ਲਈਏ ਤਾਂ ਇੱਕ ਆਨੰਦ ਆਉਂਦਾ ਆਪਾਂ ਨੂੰ ਬਹੁਤ।
ਖੁਸ਼ ਹੈ ਬਿਲਕੁਲ।
ਹਾਂਜੀ ਹਾਂ, ਅਤੇ ਆਪਾਂ ਤਾਂ ਇਹ ਦੁਆ ਕਰਦੇ ਹਾਂ ਵੀ ਅੱਜ ਕੱਲ੍ਹ ਦੇ ਕਲਾਕਾਰ ਵੀ ਇਹੋ ਜਿਹੇ ਪਾਸੇ ਆਉਣ ਅਤੇ ਚੰਗਾ ਦੌਰ ਆਵੇ। ਕਿੱਡਾ ਵਧੀਆ ਮਾਹੌਲ ਹੁੰਦੇ ਸੀ ਉਦੋਂ, ਆਪਾਂ ਕਿਹੋ ਜਿਹੇ ਗੀਤ ਸੁਣਦੇ ਸੀ, ਇਹੋ ਜਿਹੇ ਮਿਲਦੇ ਨਹੀਂ ਕਿਤੇ। ਜੇ ਗਾਣੇ ਨੂੰ ਆਪਾਂ ਤਰਸਦੇ ਹਾਂ, ਹੁਣ ਤਾਂ ਦਸ ਦਸ ਆ ਜਾਂਦੇ ਜੀ ਟੀ ਵੀ 'ਤੇ, ਸਾਰੀ ਦਿਹਾੜੀ ਚੱਲੀ ਜਾਂਦੇ, ਕਿਸੇ ਦਾ ਜੀਅ ਨਹੀਂ ਕਰਦਾ ਸੁਣਨ ਨੂੰ।
ਨਾ ਬਿਲਕੁਲ ਜੀ ਨਹੀਂ ਕਰਦਾ ਸੁਣ।
ਹਾਂਜੀ ਹਾਂ, ਉਦੋਂ ਆਪਾਂ ਅਖਾੜੇ 'ਚ ਸੁਣ ਕੇ ਆਉਣਾ, ਜਦੋਂ ਆਪਾਂ ਅਖਾੜੇ 'ਚ ਸੁਣ ਕੇ ਆਉਂਦੇ ਸੀ ਅਤੇ ਆਪਾਂ ਨੂੰ ਐਂ ਹੁੰਦਾ ਸੀ ਵੀ ਯਾਰ ਕਿਤੇ ਆਊਗਾ ਯਾਰ ਕਾਟ, ਕਿਤੇ ਆਊਗਾ ਵੀ ਉੱਥੇ ਆਪਾਂ ਸੁਣਿਆ, ਆਪਾਂ ਦੂਜੇ ਅਖਾੜੇ ਜਾਂਦੇ, ਜਦੋਂ ਉਹਦਾ ਫਿਰ ਆਉਣਾ ਕਲਾਕਾਰ ਨੇ ਵੀ ਯਾਰ ਉਹਦਾ ਗੀਤ ਬਹੁਤ ਸੋਹਣਾ ਜੀ, ਆਪਾਂ ਉੱਥੇ ਫਿਰ ਜਾਣਾ।
ਬਿਲਕੁਲ ਬਿਲਕੁਲ ਸਹੀ।
ਹਾਂਜੀ ਹਾਂ, ਹੁਣ ਤਾਂ ਇੱਥੇ ਪਤਾ ਨਹੀਂ ਲੱਗਦਾ ਜੀ, ਕਲੇਕਾ ਕਲਾਕਾਰ ਦੀ ਤਾਂ ਆਪਾਂ ਸ਼ਕਲ ਹੀ ਨਹੀਂ ਦੇਖੀ।
ਨਹੀਂ ਦੇਖੀ।
ਹਾਂਜੀ ਹਾਂ, ਆਪਾਂ ਬਸ ਟੀ ਵੀ 'ਤੇ ਵੇਖ ਲੈਂਦੇ, ਉੱਥੇ ਹੋਰ ਹੀ ਗਾਉਣ ਵਾਲੇ ਨੇ, ਹੋਰ ਹੀ ਨੱਚਣ ਵਾਲੇ ਕਲਾਕਾਰ, ਤਾਂ ਪਤਾ ਨਹੀਂ ਲੱਗਦਾ ਵੀ ਕਿਹੜਾ, ਸਾਰੇ ਇੱਕੋ ਜਿਹੇ ਆ। ਬਸ ਜੀ ਆਹੀ ਆਪਣਾ ਸੱਭਿਆਚਾਰ ਖਰਾਬ ਕੀਤਾ ਪਿਆ ਅੱਜ ਕੱਲ੍ਹ ਦਾ ਦੌਰ ਤਾਂ ਇਹ।
ਜਿਹੜੇ ਤੁਸੀਂ ਦੱਸ ਰਹੇ ਹੋ ਵੀ ਬਹੁਤ ਸਾਰੇ ਲੋਕ ਤੁਹਾਡੇ ਕੋਲੇ ਆਉਂਦੇ ਆ ਵੀ ਅਸੀਂ ਜਿਹੜੇ ਹੈਗੇ ਆ ਵਿਆਹਾਂ ਦੇ ਉੱਤੇ, ਸ਼ਾਦੀਆਂ ਦੇ ਉੱਤੇ ਜਿਹੜੇ ਹੈਗੇ ਇਹ ਸੰਗੀਤ ਵਜਾਉਣਾ ਹੈ ਜਾਂ ਸਾਨੂੰ ਸਪੀਕਰ ਦਾ ਬੰਦੋਬਸਤ ਕਰਕੇ ਦਿਓ, ਉਹ ਜਿਹੜੇ ਲੋਕ ਹੈ ਪੁਰਾਣੀ ਉਮਰ ਦੇ, ਸਿਆਣੀ ਉਮਰ ਦੇ ਬੰਦੇ ਤੁਹਾਡੇ ਕੋਲ ਆਉਂਦੇ ਕਿ ਨਵੀਂ ਯੂਥ ਵੀ ਆਉਂਦੀ ਹੈ ਕਿ ਅਸੀਂ ਵਿਆਹਾਂ ਦੇ ਵਿੱਚ ਸਪੀਕਰ ਲਾਉਣਾ? ਕਿੰਨੇ ਕੁ ਲੋਕ ਆਉਂਦੇ ਆ ਤੁਹਾਡੇ ਕੋਲ?
ਇਹ ਨਾ ਜੀ ਜਿਹੜੇ ਹੁਣ ਜੇ ਆਪਾਂ ਦੇਖੀਏ ਨਵੇਂ ਯੂਥ ਵੀ ਹੈਗੇ ਆ, ਪੁਰਾਣੇ ਵੀ ਹੈਗੇ ਆ। ਜਿਹੜੇ ਯੂਥ ਆ ਨਾ ਉਹ ਵੀ ਬੜੇ ਆਉਂਦੇ ਆ ਜੀ, ਬੜੇ ਏਰੀਏ ਦੇ, ਆਪਣੇ ਨਾ ਜਲੰਧਰ ਅੰਨੀ ਦੇ ਬੜੇ ਲੋਕ ਆ ਜੀ, ਉਹਨਾਂ ਨੂੰ ਬੜਾ ਸ਼ੌਂਕ ਹੈ ਇਹਦਾ, ਦੁਆਬੇ ਵਾਲਿਆਂ ਨੂੰ। ਅਤੇ ਜਿਹੜਾ ਆਪਣੇ ਮਾਲਵੇ 'ਚ ਵੀ ਹੁਣ ਤਾਂ ਚੰਗਾ ਲੱਗਣ ਲੱਗ ਪਿਆ ਜੀ। ਇੱਥੇ ਆਪਣੇ ਨਾ ਇੱਕ ਤਾਂ ਕੰਮ ਕਰਦਾ ਜੀ ਬਨਾਰਸੀ ਸਾਊਂਡ ਹੈ, ਅਤੇ ਇੱਕ ਆਪਣੇ ਹੈਗਾ ਇੱਥੇ ਜੈਤੋ ਤਾਰੀ ਵਾਲੇ ਦਾ ਭਤੀਜਾ ਜੀ, ਉਹਦੇ ਕੋਲੇ ਮਸ਼ੀਨਾਂ ਹੈਗੀਆਂ, ਉਹ ਵੀ ਲਾ ਕੇ ਆਉਂਦਾ ਜੀ।
ਹੂੰ ਹੂੰ
ਉਹਦੇ ਮੈਂ ਉਹਨੂੰ ਦੋ ਤਿੰਨ ਪ੍ਰੋਗਰਾਮ ਦਵਾਏ ਸੀਗੇ ਇੱਥੇ ਜੀ ਹੁਣੇ ਪਿੱਛੇ।
ਅੱਛਾ, ਇੱਥੇ
ਹਾਂਜੀ ਹਾਂ, ਮੁੰਡਾ ਕੈਨੇਡਾ ਤੋਂ ਆਇਆ ਸੀਗਾ, ਉਹਦੇ ਲਾਏ ਆ, ਉਹਦੇ ਲਾ ਕੇ ਆਇਆ ਸੱਤ ਦਿਨ ਜੀ ਉਹ। ਇਹ ਬਹੁਤ ਵਧੀਆ, ਉੱਥੇ ਬਹੁਤ ਲੋਕਾਂ ਨੇ ਦੇਖਿਆ ਜੀ, ਬਹੁਤ ਸ਼ਾਇਦ ਕੀਤਾ। ਜਿਹੜੇ ਬਾਹਰੋਂ ਆਏ ਉਹ ਆਂਦੇ ਵੀ ਆਪਾਂ ਵੀ ਆ ਕੇ ਲਵਾਉਣਾ ਆਪਦੇ ਬੇਟਿਆਂ ਦੇ, ਇਹੀ ਹੈ। ਹਾਂਜੀ ਹਾਂ, ਬਹੁਤ ਜ਼ਿਆਦਾ ਜਿਹੜੇ ਨੌਜਵਾਨ ਮੁੰਡੇ ਉਹ ਵੀ ਵੇਖ ਕੇ ਕੋਲੇ ਬਹਿ ਕੇ ਵੇਖਦੇ ਸੀ ਵੀ ਠੀਕ ਹੈ ਜੀ, ਇਹ ਵੀ ਚੱਲਦਾ, ਕਿਵੇਂ ਚੱਲਦਾ। ਇਹ ਵੇਖਣ ਨੂੰ ਬਹੁਤ ਕੁਛ ਮਿਲਦਾ ਜੀ, ਬਹੁਤ ਵਧੀਆ ਜੀ ਚੱਲੇ ਦਾ।
ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜਾ ਜਿਹੜਾ ਰਿਵਾਜ ਸ਼ੁਰੂ ਹੋਣ ਲੱਗਿਆ ਜਾਂ ਜਿਹੜਾ ਦੌਰ ਸ਼ੁਰੂ ਹੋਣ ਲੱਗਿਆ ਵੀ ਪੁਰਾਣੇ ਜਿਹੜੇ ਬਜ਼ੁਰਗ ਹੈ ਉਹ ਆਪਣੇ ਪੋਤਰਿਆਂ ਦੇ ਜਾਂ ਆਪਣੇ ਬੇਟਿਆਂ ਦੇ ਵਿਆਹ ਦੇ ਵਿਚਕਾਰ ਇਸ ਸੰਗੀਤ ਨੂੰ ਜਾਂ ਸਪੀਕਰਾਂ ਨੂੰ ਲਾਉਣ ਨੂੰ ਤਰਜੀਹ ਦੇਣ ਲੱਗ ਪਏ ਆ, ਨਵੀਂ ਯੂਥ ਤੁਹਾਡੇ ਕੋਲ ਆਉਣ ਲੱਗ ਪਈ ਆ, ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜੀ ਅਜੋਕੀ ਗੰਧਲੀ ਗਾਇਕੀ ਹੈਗੀ ਆ ਇਹ ਮਤਲਬ ਆਪਦੇ ਅੰਤ ਵੱਲ ਜਿਹੜੀ ਹੈਗੀ ਉਹ ਵੱਧ ਰਹੀ ਹੈ, ਵੀ ਪੁਰਾਣਾ ਸੰਗੀਤ ਜਿਹੜਾ ਹੈਗਾ ਫੇਰ ਉਹਦਾ ਇੱਕ ਦੌਰ ਆਉਣ ਵਾਲਾ ਹੈ, ਉਮੀਦ ਕੀਤੀ ਜਾ ਸਕਦੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ। ਉਹ ਅਗਲੇ ਦੇਖਦੇ ਜੀ, ਬਹੁਤ ਵਧੀਆ ਗੀਤ ਹੈ, ਜਦੋਂ ਇਹਨਾਂ ਨੂੰ ਲਾਉਂਦੇ ਆ ਉਹ ਲਿਆਉਣਾ ਹੀ ਭੁੱਲ ਗਏ ਜੀ, ਆਰਕੈਸਟਰਾ ਨਾਲ ਤਾਂ ਭੁੱਲ ਹੀ ਗਏ, ਖਤਮ ਹੋ ਗਿਆ ਜਿਹੜਾ ਗੰਦ ਪਾਉਂਦੇ ਸੀ ਉਹ। ਹੁਣ ਤਾਂ ਇਹ ਜਿੱਥੇ ਜਾਂਦੇ ਨੇ ਜੀ ਬਰਾਤ ਜਿਵੇਂ ਜਾਂਦੀ ਹੈ ਪੈਲਸਾਂ 'ਚ ਵੀ ਇਹਨੂੰ ਨਾਲ ਲੈ ਕੇ ਜਾਂਦੇ ਜੀ।
ਨਾ ਲੈ ਕੇ
ਹਾਂ, ਮਸ਼ੀਨਾਂ ਨੂੰ ਨਾਲ ਲਿਜਾ ਕੇ ਉੱਥੇ ਮੁੰਡਿਆਂ ਨੇ ਬੜੇ ਲਵਾਏ ਜੀ, ਬਾਹਰੋਂ ਆਏ ਆ, ਮੈਂ ਤਾਂ ਬਹੁਤ ਦੇਖਿਆ ਇਹ ਕੰਮ ਨੂੰ। ਅਤੇ ਪੁਰਾਣੀ ਗਾਇਕੀ ਆਪੇ ਹੀ ਉਹਨਾਂ ਨੂੰ ਕੋਈ ਸ਼ਰਮ ਹੋਣੀ ਚਾਹੀਦੀ ਹੈ ਪੁਰਾਣੀ ਨਵੇਂ ਗਾਇਕਾਂ ਨੂੰ ਵੀ ਉਹਨਾਂ ਨੇ ਵੇਖ ਕੇ ਵੀ ਸਾਨੂੰ ਕਿਉਂ ਨਹੀਂ, ਉਹਨਾਂ ਨੂੰ ਹਜੇ ਵੀ ਸੁਣਦੇ ਆ ਵੀ ਅਸੀਂ ਵੀ ਇਹੋ ਜਿਹਾ ਕੋਈ ਗਾਈਏ, ਇਹੋ ਜਿਹਾ ਕਰੀਏ ਅਤੇ ਜੋ ਆਪਣਾ ਵੀ ਦੁਨੀਆ 'ਤੇ ਨਾਂ ਚੱਲੇ।
ਭਾਈ ਗੁਰਬਾਜ, ਮੈਂ ਬਹੁਤ ਸਾਰੀਆਂ ਮੁਲਾਕਾਤਾਂ ਕੀਤੀਆਂ ਨਵੇਂ ਬੱਚਿਆਂ ਦੀਆਂ, ਜਿਹੜੇ ਛੋਟੇ ਬੱਚੇ, ਕੋਈ ਵੀਹ ਸਾਲ ਦਾ, ਕੋਈ ਅਠਾਰਾਂ ਸਾਲ ਦਾ, ਕੋਈ ਪੱਚੀ ਸਾਲ ਦਾ। ਮੈਂ ਹੈਰਾਨ ਹੁੰਦਾ ਉਹ ਜਿੰਨੇ ਵੀ ਗੀਤ ਮੁਲਾਕਾਤਾਂ ਦੇ ਵਿੱਚ ਸੁਣਾਉਂਦੇ ਆ, ਇੰਟਰਵਿਊਆਂ ਦੇ ਵਿੱਚ ਜਿੰਨੇ ਗੀਤ ਉਹ ਸੁਣਾਉਂਦੇ, ਉਹ ਸਾਰੇ ਹੀ ਪੁਰਾਣੇ ਗੀਤ। ਉਹ ਨਰਿੰਦਰ ਬੀਬਾ ਨੂੰ ਗਾਉਂਦੇ ਆ, ਉਹ ਆਸਾ ਸਿੰਘ ਮਸਤਾਨਾ ਨੂੰ ਗਾਉਂਦੇ ਆ, ਉਹ ਸੁਰਿੰਦਰ ਕੌਰ ਨੂੰ ਗਾਉਂਦੇ ਆ, ਉਹ ਜਿਹੜੇ ਹੈਗੇ ਮਤਲਬ ਲਾਲ ਚੰਦ ਯਮਲਾ ਜੱਟ ਜੀ ਨੂੰ ਗਾਉਂਦੇ, ਹੰਸ ਨੂੰ ਗਾਉਂਦੇ ਆ, ਸਰਦੂਲ ਨੂੰ ਗਾਉਂਦੇ ਆ, ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਉਹ ਗਾਉਂਦੇ ਆ। ਤੇ ਜੇ ਉਹਨਾਂ ਬੱਚਿਆਂ ਦੇ ਮਨ ਦੇ ਵਿੱਚ ਇਹ ਕਸਕ ਹੈ ਕਿ ਸਾਡਾ ਪੁਰਾਣਾ ਸੰਗੀਤ ਜਿਹੜਾ ਹੈਗਾ ਉਹ ਏਡਾ ਅਮੀਰ ਸੀਗਾ, ਤਾਂ ਮੈਂ ਸੋਚਦਾ ਕਿ ਆਉਣ ਵਾਲਾ ਜਿਹੜਾ ਪੁਰਾਣੀ ਸੰਗੀਤ ਦਾ ਜਿਹੜਾ ਹੈਗਾ ਦੌਰ ਹੈ, ਉਹ ਦੁਬਾਰਾ ਸ਼ੁਰੂ ਹੋਣ ਦੇ ਵਿੱਚ ਸ਼ਾਇਦ ਇੱਕ ਨਵੀਂ ਉਦੇ ਹੋਣ ਵਾਲੀ ਹੈ, ਇੱਕ ਨਵਾਂ ਸੂਰਜ ਚੜ੍ਹਨ ਵਾਲਾ ਹੈ। ਇੱਕ ਤੁਸੀਂ ਦੇਖਿਆ ਹੋਵੇਗਾ, ਮਤਲਬ ਜਿਹੜੇ ਪੁਰਾਣੇ ਗਾਇਕ ਸੀਗੇ, ਜਦੋਂ ਅਖਾੜਿਆਂ ਦਾ ਸਿਸਟਮ ਖਤਮ ਹੋ ਗਿਆ, ਉਹ ਵਿਦੇਸ਼ਾਂ ਵਿੱਚ ਚਲੇ ਗਏ, ਬਾਹਰ ਚਲੇ ਗਏ। ਤੁਸੀਂ ਮਹਿਸੂਸ ਕੀਤਾ ਕਿ ਉਹ ਬੰਦੇ ਵਾਪਸ ਆਉਣੇ ਸ਼ੁਰੂ ਹੋ ਗਏ, ਇੱਧਰ ਆ ਕੇ ਉਹਨਾਂ ਦੁਬਾਰਾ ਅਖਾੜੇ ਲਾਉਣੇ ਸ਼ੁਰੂ ਕਰ ਦਿੱਤੇ?
ਹੋ ਸਕਦਾ ਦੌਰ ਆ ਜੇ, ਦੁਬਾਰਾ ਆਉਣਾ ਚਾਹੀਦਾ ਵੀ, ਉਹ ਬਹੁਤ ਵਧੀਆ ਸੀ, ਆਪਾਂ ਤਾਂ ਵੇਂਹਦੇ ਰਹੇ ਹਾਂ।
ਗੁਰਬਾਜ ਜੀ, ਜਿਹੜੀ ਅਜੋਕੀ ਗਾਇਕੀ ਹੈ, ਅਜੋਕੀ ਗਾਇਕੀ ਦਾ ਜੋ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਾਰਾਂ ਦੇ ਵਿੱਚ ਜਿਹੜੇ ਹੈਗੇ ਉਹ ਸਪੀਕਰ ਲਾ ਕੇ ਤੇ ਜਿਹੜੀ ਹੈਗੀ ਆ ਦਾਰੂ ਪੀ ਕੇ ਤੇ ਉਹ ਜਿਹੜਾ ਹੈਗਾ ਹੁੱਲੜਬਾਜੀ ਕਰਦੇ ਬੱਚੇ, ਉਹਦੇ ਨਤੀਜੇ ਵੀ ਸਾਡੇ ਸਾਹਮਣੇ ਆਉਣ ਲੱਗ ਪਏ। ਕਿਹੜਾ ਦਿਨ ਜਾਂਦਾ ਹੈ ਜਿਸ ਦਿਨ ਪੰਜਾਬ 'ਚ ਕਤਲ ਨਹੀਂ ਹੁੰਦਾ? ਕਿਸੇ ਦਾ ਹੱਥ ਵੱਢਤਾ, ਕਿਸੇ ਦੀ ਬਾਂਹ ਵੱਢਤੀ, ਕਿਸੇ ਨੂੰ ਕਤਲ ਕਰਤਾ, ਕਿਸੇ ਨੂੰ ਸ਼ਰੇਆਮ ਕਤਲ ਹੋਣ ਲੱਗ ਪਏ ਔਰ ਏਡੀ ਬੇਦਰਦੀ ਤੇ ਬੇਕਿਰਕੀ ਦੇ ਨਾਲ ਹੋਣ ਲੱਗ ਪਏ। ਮੈਂ ਮਹਿਸੂਸ ਕਰਦਾ ਵੀ ਜੇ ਕਿਤੇ ਇਸ ਚੀਜ਼ ਦਾ ਐਨਾਲਿਸਿਸ ਕੀਤਾ ਜਾਵੇ ਤਾਂ ਜਿਹੜਾ ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਉਹ ਸਾਡਾ ਅਜੋਕਾ ਸੰਗੀਤ ਹੈ, ਜਿਹੜਾ ਸੰਗੀਤ ਦਰਸ਼ਕਾਂ ਨੂੰ, ਨਵੀਂ ਯੂਥ ਨੂੰ ਜਿਹੜਾ ਹੈਗਾ ਉਹ ਹਥਿਆਰ ਪਰੋਸ ਰਿਹਾ ਹੈ, ਅਸ਼ਲੀਲਤਾ ਪਰੋਸ ਰਿਹਾ ਹੈ, ਫੁਕਰਾਪੰਥੀ ਪਰੋਸ ਰਿਹਾ। ਕੁਝ ਬੰਦੇ ਹੈਗੇ ਆ, ਕੁਝ ਬੰਦੇ ਟਿਪਸ ਤੇ ਉਂਗਲਾਂ ਤੇ ਗਿਣੇ ਜਾਣ ਵਾਲੇ ਬੰਦੇ ਹੈਗੇ ਜਿਹੜੇ ਗਲਤ ਰਾਹੇ ਚੱਲੇ ਹੋਏ ਆ, ਉਹ ਹੁਣ ਵੀ ਗਲਤ ਬੰਦਿਆਂ ਨੂੰ ਪ੍ਰਮੋਟ ਕਰਦੇ ਆ। ਜਿਹੜੇ ਬੰਦਿਆਂ ਕੋਲੇ ਸੰਗੀਤ ਦਾ, ਜਿਨ੍ਹਾਂ ਨੂੰ ਇੱਲ ਦਾ ਨਾਂ ਕੁੱਕੜ ਨਹੀਂ ਆਉਂਦਾ, ਉਹਨਾਂ ਬੰਦਿਆਂ ਨੂੰ ਸਿਰਫ ਵਿਊ ਦੀ ਖਾਤਰ ਆਪਣੇ ਪ੍ਰੋਗਰਾਮਾਂ ਤੇ ਸੱਦਦੇ ਆ, ਮੇਲਿਆਂ ਤੇ ਸੱਦਦੇ ਆ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਇਹ ਇਹ ਸਮਾਨ ਲੈਣ ਵਾਸਤੇ ਦੁਆਬੇ ਵੀ ਜਾਂਦੇ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਦੁਆਬੇ 'ਚ ਵੀ, ਅਤੇ ਵੈਸੇ ਸਭ ਤੋਂ ਜ਼ਿਆਦਾ ਆਪਣੇ ਮਾਲਵੇ 'ਚ ਇਹ ਜਿਹੜੇ ਰਿਕਾਰਡ ਸੀ ਨਾ ਬਹੁਤ ਜ਼ਿਆਦਾ ਆ ਜੀ। ਮਾਲਵਾ ਏਰੀਆ, ਹਾਂਜੀ ਹਾਂ, ਬਹੁਤ ਜ਼ਿਆਦਾ ਆ। ਇੱਥੇ ਤਾਂ ਇੱਧਰ ਆਪਣੇ ਬਾਰਡਰ ਏਰੀਏ 'ਤੇ ਸਭ ਇੱਥੇ ਰਿਕਾਰਡ ਹਜੇ ਦੀ ਵੀ ਪਏ ਹੋਣੇ ਆ ਲੱਖਾਂ ਦੀ ਗਿਣਤੀ 'ਚ ਜਿਹੜੇ ਰੱਖੀ ਬੈਠੇ ਉੱਥੇ ਲਾਉਂਦੇ ਆ। ਅਤੇ ਪਰ ਹਰ ਹਰ ਇੱਕ ਘਰੇ ਉੱਥੇ ਜਿਹੜੇ ਰਾਜ ਸਿੱਖ ਸੀ ਨਾ ਜੀ, ਉਹਨਾਂ ਦੇ ਹਰ ਇੱਕ ਘਰੇ ਚਾਰ ਚਾਰ ਪੰਜ ਪੰਜ ਸੌ ਰਿਕਾਰਡ ਪਿਆ ਸੀਗਾ ਜੀ ਜਦੋਂ ਲਿਆਂਦੇ ਆ। ਉਹ ਫਿਰ ਜਿਹੜੇ ਮੁੰਡੇ ਸੀਗੇ, ਇੱਕ ਵਾਰੀ ਅਸੀਂ ਗਏ ਜੀ, ਤੁਹਾਨੂੰ ਗੱਲ ਦੱਸਦੇ ਹਾਂ, ਅਸੀਂ ਰਿਕਾਰਡ ਲੈਣ ਗਏ ਅਤੇ ਉਹ ਆਂਦੇ ਵੀ ਅਸੀਂ ਰਿਕਾਰਡ ਵੇਚਣੇ, ਉਹਨਾਂ ਦਾ ਬੁੜਾ ਪਿਆ ਸੀਗਾ ਜੀ, ਹੋਊਗਾ ਅੱਸੀ ਸਾਲ ਦਾ।
ਅੱਛਾ। ਅੱਛਾ।
ਉਹ ਆਂਦਾ ਵੀ ਪੁੱਤ ਜਦੋਂ ਮੈਂ ਮਰ ਗਿਆ ਨਾ ਮੁੜ ਕੇ ਲੈ ਜਾਓ, ਮੈਂ ਜਿਉਂਦੇ ਜੀ ਨਹੀਂ ਚੱਕਣ ਦਿੰਦਾ, ਮੁੜ ਕੇ ਮਰਿਆਂ ਦਾ ਫਰੀ ਲੈ ਜਾਓ। ਅਸੀਂ ਉਹਨਾਂ ਨੂੰ ਪੱਚੀ ਹਜ਼ਾਰ 'ਚ ਉਹਨਾਂ ਨੇ ਮੁੰਡਿਆਂ ਨੇ ਸੌਦਾ ਕਰ ਲਿਆ ਜੀ ਸਾਡੇ ਨਾਲ।
ਅੱਛਾ।
ਉਹ ਆਂਦਾ ਨਾ, ਆਂਦਾ ਪੁੱਤ ਜਦੋਂ ਮੈਂ ਮਰ ਗਿਆ ਨਾ ਉਦੋਂ ਤੁਸੀਂ ਭਾਵੇਂ ਫਰੀ ਲੈ ਜਾਓ, ਪਰ ਜਿਉਂਦੇ ਜੀ ਨਹੀਂ ਆਂਦਾ ਮੈਂ ਦਿੰਦਾ।
ਮੁਫਤ ਲੈ ਜੀ।
ਆਂਦਾ ਭਾਵੇਂ ਮੈਨੂੰ ਦਸ ਲੱਖ ਦੇ ਦਿਓ ਭਾਵੇਂ ਆਂਦਾ ਤਾਂ ਨਹੀਂ ਦਿੰਦਾ।
ਗੁਰਬਾਜ ਜੀ, ਇਹ ਸਕੂਨ ਹੈ ਜੀ ਆਪਾਂ ਗੱਲ ਕਰ ਰਹੇ ਸੀ ਜਿਹੜੇ ਸਕੂਨ ਦੀ, ਜਿਹੜਾ ਸਕੂਨ ਲੱਭਣ ਵਾਸਤੇ ਲੋਕ ਘਰ ਛੱਡ ਕੇ ਡੇਰਿਆਂ ਨੂੰ ਤੁਰ ਪੈਂਦੇ, ਮੱਠ 'ਤੇ ਤੁਰ ਪੈਂਦੇ ਆ, ਵਿਦੇਸ਼ਾਂ ਨੂੰ ਤੁਰ ਪੈਂਦੇ ਆ, ਜੰਗਲਾਂ 'ਚ ਤੁਰ ਪੈਂਦੇ ਆ ਸਕੂਨ ਲੱਭਣ ਵਾਸਤੇ। ਅਤੇ ਮੈਂ ਮਹਿਸੂਸ ਕਰਦਾ ਵੀ ਜਿਹੜੇ ਅੱਸੀ ਸਾਲ ਦੇ ਬਜ਼ੁਰਗ ਇਹ ਗੱਲ ਕਹਿੰਦੇ ਆ ਵੀ ਮੇਰੇ ਮਰਨ ਤੋਂ ਬਾਅਦ 'ਚ ਭਾਵੇਂ ਫਰੀ ਲੈ ਜਿਓ, ਮੈਂ ਆਪਣੇ ਜਿਉਂਦੇ ਜੀ ਚੱਕਣ ਨਹੀਂ ਦੇਣਾ, ਉਹਨਾਂ ਨੂੰ ਸਕੂਨ ਕਿੰਨਾ ਕੁ ਮਿਲਦਾ ਹੋਵੇਗਾ। ਕਦੀ ਅਹਿਸਾਸ ਸ਼ਾਇਦ ਨਵੀਂ ਪੀੜ੍ਹੀ ਨੂੰ ਹੋ ਜਾਵੇ ਕਿ ਇਹਦੇ ਵਿੱਚੋਂ, ਇਹ ਸਾਡੇ ਸੰਗੀਤ ਦੇ ਵਿੱਚੋਂ ਕੀ ਸਰਮਾਇਆ ਹੈ, ਕਿੰਨਾ ਅਨਮੋਲ ਗਹਿਣਾ ਹੈ ਜਿਹੜਾ ਸਾਡੇ ਬਜ਼ੁਰਗ ਸਾਨੂੰ ਦੇ ਕੇ ਗਏ, ਵਿਰਾਸਤ ਸਾਨੂੰ ਦੇ ਕੇ ਗਏ ਆ।
ਅ, ਬੜੀ ਬੜੀ ਖੂਬਸੂਰਤ ਗੱਲ ਤੁਸੀਂ ਦੱਸੀ ਹੈ ਵੀ ਸ਼ੌਕ ਦਾ ਕੋਈ ਮੁੱਲ ਨਹੀਂ, ਤੇ ਬਜ਼ੁਰਗਾਂ ਨੇ ਜਵਾਬ ਦੇ ਦਿੱਤਾ ਕਿ ਪੱਚੀ ਹਜ਼ਾਰ ਨਹੀਂ ਲੈਣਾ ਤੇ ਜਿਹੜਾ ਹੈਗਾ ਇਹ ਮੇਰੇ ਮਰਨ ਤੋਂ ਬਾਅਦ ਚ ਲੈ ਕੇ ਜਾਇਓ।
ਹਾਂਜੀ ਹਾਂ।
Nabar Bande ਚੈਨਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਤੁਹਾਡੇ ਕੋਲੇ। ਤੁਸੀਂ ਕੋਈ ਦਰਸ਼ਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਅ, ਇਹ ਸਮਾਨ ਜਿਹੜਾ ਹੈਗਾ ਹੈ, ਤੁਹਾਡੇ ਕੋਲੇ ਦਰਸ਼ਕ ਲੈਣ ਆਉਂਦੇ ਨੇ, ਕੋਈ ਕੋਈ ਅ, ਸੰਗੀਤ ਪ੍ਰੇਮੀ ਲੈਣ ਆਉਂਦਾ ਹੈ, ਉਹਨਾਂ ਵਾਸਤੇ ਕੋਈ ਗੱਲ ਕਰਨੀ ਚਾਹੁੰਦੇ ਹੋ, ਜਾਂ ਤੁਹਾਡੇ ਕੋਲ ਇੱਕ ਵੱਡਾ ਪਲੇਟਫਾਰਮ ਹੈ ਕਿਉਂਕਿ ਤੁਹਾਡੀ ਵੀਡੀਓ ਦੇਸ਼ਾਂ ਵਿਦੇਸ਼ਾਂ ਵਿੱਚ ਜਾਣੀ ਹੈ, ਤਾਂ ਕੋਈ ਵੀ ਪਲੇਟਫਾਰਮ, ਅ, ਕੋਈ ਵੀ ਗੱਲਬਾਤ ਜਿਹੜੀ ਹੈ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕ ਪਲੇਟਫਾਰਮ ਹੈ, ਉਹ ਗੱਲ ਕਰ ਸਕਦੇ ਹੋ।
ਦੇਖੋ ਜੀ, ਪਹਿਲਾਂ nabar bande ਚੈਨਲ ਦਾ ਬਹੁਤ ਬਹੁਤ ਧੰਨਵਾਦ ਨੇ ਮੇਰੇ ਕੋਲੇ ਪਹੁੰਚੇ ਅਤੇ ਇੱਕ ਨਿਮਾਣੇ ਜਿਹੇ ਬੰਦੇ ਦੀ ਇੰਟਰਵਿਊ ਲਈ ਅਤੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਈ, ਅਤੇ ਸਾਰਿਆਂ ਨੂੰ ਮੈਂ ਕਹਿੰਦਾ ਵੀ nabar bande ਚੈਨਲ ਨੂੰ ਦੇਖਿਆ ਕਰੋ ਅਤੇ ਵੱਧ ਤੋਂ ਵੱਧ ਕਮੈਂਟ ਅਤੇ ਸ਼ੇਅਰ ਕਰਕੇ ਸਾਨੂੰ ਦੱਸੋ ਵੀ ਸਾਡਾ ਕਿਹੋ ਜਿਹਾ ਲੱਗਿਆ ਇਹ ਪ੍ਰੋਗਰਾਮ। ਅਤੇ ਬਾਕੀ ਦਾ ਤਾਂ ਮੈਂ ਇਹੀ ਕਹਿੰਦਾ ਜੀ, ਚੰਗੇ ਗੀਤ ਸੁਣੋ ਸੱਭਿਆਚਾਰਕ ਅਤੇ ਵਧੀਆ ਪਾਸੇ ਚੱਲੋ, ਕੋਈ ਨਸ਼ਾ ਨੁਸ਼ਾ ਨਾ ਕੋਈ ਇਹੋ ਜਿਹਾ ਵੈਲ ਲਾਓ ਜਿਹੜਾ ਤੁਹਾਡੇ ਸਿਹਤ ਨੂੰ
ਨੁਕਸਾਨ ਕਰੇ।
ਹਾਂਜੀ ਹਾਂ ਨੁਕਸਾਨ ਕਰੇ, ਵੀ ਇਸ ਪਾਸੇ ਨਾ ਜਾਓ। ਤੁਸੀਂ ਇਹ ਚੀਜ਼ਾਂ ਦੇਖੋ ਵੀ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਦੇ ਮਗਰ ਲੱਗੋ। ਆਹ ਸ਼ੌਂਕ ਹੈ ਜੀ ਇੱਕ, ਕੋਈ ਮੈਨੂੰ ਨਸ਼ਾ ਨਹੀਂ ਗਾ, ਕੋਈ ਮੈਨੂੰ ਸ਼ਰਾਬ ਦਾ ਨਹੀਂ, ਕਾਸੇ ਦਾ ਨਹੀਂ, ਇੱਕ ਇਹੀ ਨਸ਼ਾ ਹੈ। ਜਦੋਂ ਹੀ ਇੱਥੇ ਆ ਕੇ ਦੋ ਗੀਤ ਸੁਣ ਲਈਏ ਨਾ, ਅਤੇ ਉਦੋਂ ਸਭ ਕੁਛ ਰੂਹ ਖੁਸ਼ ਹੋ ਜਾਂਦੀ ਹੈ ਜੀ, ਕਿੰਨੇ ਵੀ ਉਦਾਸ ਹੋਈਏ। ਬਸ ਆਪਾਂ ਤਾਂ ਇਹ ਨੇ, ਬਹੁਤ ਬਹੁਤ ਧੰਨਵਾਦ ਜੀ nabar bande ਚੈਨਲ।
ਗੁਰਬਾਜ ਜੀ, ਅ, ਇਹ ਨਸ਼ਾ ਤੁਹਾਡਾ ਮਾਣ ਮੱਤਾ ਨਸ਼ਾ ਹੈ, ਇਹਦੇ ਉੱਤੇ ਫਖਰ ਕਰਨ ਨੂੰ, ਇਹਦੇ ਉੱਤੇ ਨਾਜ਼ ਕਰਨ ਨੂੰ ਦਿਲ ਕਰਦਾ ਹੈ। ਤੁਹਾਡੇ ਇਸ ਨਸ਼ੇ ਦੇ ਉੱਤੇ ਦਿਲ ਕਰਦਾ ਹੈ, ਕੱਦ ਉੱਚਾ ਹੁੰਦਾ ਹੈ ਜ਼ਮੀਨ ਤੋਂ ਬੰਦਾ ਜਿਹੜਾ ਹੈਗਾ ਹੈ, ਆਮ ਵਿਅਕਤੀਆਂ ਦੇ ਨਾਲੋਂ ਕੱਦ ਉੱਚਾ ਹੁੰਦਾ ਹੈ ਕਿ ਸ਼ੌਕ ਹੋਵੇ ਤੇ ਇਹੋ ਜਿਹਾ ਹੋਵੇ, ਸ਼ੌਕ ਹੋਵੇ ਜਿਹਦੇ ਤੋਂ ਮਾਣ ਕੀਤਾ ਜਾ ਸਕੇ, ਜਿਹਦੀ ਤੋਂ ਥਕਾਨ ਲੱਥੇ, ਜਿਹਦੇ ਕੋਲੋਂ ਦੁਨੀਆ ਵੇਖਣ ਵਾਸਤੇ ਆਵੇ। ਵਾਕਿਆ ਹੀ ਤੁਸੀਂ ਆਪਣੇ ਆਪ ਨੂੰ ਨਿਮਾਣੇ ਦੱਸ ਰਹੇ ਹੋ, ਸਾਨੂੰ ਸਾਨੂੰ ਮਹਿਸੂਸ ਹੁੰਦਾ ਹੈ ਕਿ ਤੁਸੀਂ ਬਹੁਤ ਮਾਣ ਮੱਤੇ ਹੋ, ਤੁਹਾਡੇ ਤੇ ਨਾਜ਼ ਕਰਨ ਨੂੰ ਦਿਲ ਕਰਦਾ ਹੈ ਕਿ ਤੁਸੀਂ ਪੁਰਾਣੇ ਸੰਗੀਤ ਨੂੰ ਜਿਹੜਾ ਹੈਗਾ ਉਹ ਸੰਭਾਲ ਕੇ ਰੱਖਿਆ ਹੋਇਆ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸੋ ਸਾਡੀ ਇਹ ਮੁਲਾਕਾਤ ਦੋਸਤੋ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਜਾ ਕੇ ਜਿਹੜੇ ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ। ਬਾਕੀ ਅ, ਇਸ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਹੋ ਸਕਦਾ ਹੈ ਜੇ ਤੁਹਾਡੀ ਰੂਹ ਅਪੀਲ ਕਰਦੀ ਹੈ, ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ।